ਜੈਸਾ ਸਤਿਗੁਰ ਸੁਣੀਦਾ ਸੁਣੀਦਾ, ਤੈਸੋ ਹੀ ਮੈਂ ਡੀਠ। ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ, ਤੈਸੋ ਹੀ ਮੈਂ, ਤੈਸੋ ਹੀ ਮੈਂ ਡੀਠ। ਜੈਸਾ ਸਤਿਗੁਰ ਸੁਣੀਦਾ ਸੁਣੀਦਾ। ਵਿਛੜਿਆ ਮੇਲੇ ਪ੍ਰਭੂ, ਵਿਛੜਿਆ ਮੇਲੇ ਪ੍ਰਭੂ, ਹਰ ਦਰਗਹਿ ਕਾ ਵਸੀਠ। ਹਰ ਦਰਗਹਿ ਕਾ ਵਸੀਠ। ਤੈਸੋ ਹੀ ਮੈਂ, ਤੈਸੋ ਹੀ ਮੈਂ, ਤੈਸੋ ਹੀ ਮੈਂ ਡੀਠ। ਜੈਸਾ ਸਤਿਗੁਰ ਸੁਣੀਦਾ ਸੁਣੀਦਾ, ਜੈਸਾ ਸਤਿਗੁਰ ਸੁਣੀਦਾ ਸੁਣੀਦਾ, ਜੈਸਾ ਸਤਿਗੁਰ ਸੁਣੀਦਾ ਸੁਣੀਦਾ। ਹਰ ਨਾਮੋ ਮੰਤਰ ਦ੍ਰਿੜਾਏਂਦਾ, ਹਰ ਨਾਮੋ ਮੰਤਰ ਦ੍ਰਿੜਾਏਂਦਾ, ਕੱਟੇ ਹਉਮੈ ਰੋਗ, ਕੱਟੇ ਹਉਮੈ ਰੋਗ, ਕੱਟੇ ਹਉਮੈ ਰੋਗ,
ਕੱਟੇ ਹਉਮੈ
ਰੋਗ।
ਜੈਸਾ ਸਤਿਗੁਰ ਸੁਣੀਦਾ ਸੁਣੀਦਾ, ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ, ਤੈਸੋ ਹੀ ਮੈਂ, ਤੈਸੋ ਹੀ ਮੈਂ ਡੀਠ। ਜੈਸਾ ਸਤਿਗੁਰ ਸੁਣੀਦਾ ਸੁਣੀਦਾ। ਨਾਮੋ ਮੰਤਰ ਦ੍ਰਿੜਾਏਦਾ, ਨਾਮੋ ਮੰਤਰ ਦ੍ਰਿੜਾਏਦਾ, ਕੱਟੇ ਹਉਮੈ ਰੋਗ। ਕੱਟੇ ਹਉਮੈ ਰੋਗ, ਤੈਸੋ ਹੀ ਮੈਂ, ਤੈਸੋ ਹੀ ਮੈਂ, ਤੈਸੋ ਹੀ ਮੈਂ ਡੀਠ। ਜੈਸਾ ਸਤਿਗੁਰ ਸੁਣੀਦਾ ਸੁਣੀਦਾ, ਜੈਸਾ ਸਤਿਗੁਰ ਸੁਣੀਦਾ ਸੁਣੀਦਾ, ਤੈਸੋ ਹੀ ਮੈਂ ਡੀਠ,
ਤੈਸੋ ਹੀ ਮੈਂ
ਡੀਠ। ਜੈਸਾ ਸਤਿਗੁਰ ਸੁਣੀਦਾ ਸੁਣੀਦਾ। ਨਾਨਕ ਸਤਿਗੁਰ ਤਿਨਾ ਮਿਲਾਇਆ, ਨਾਨਕ ਸਤਿਗੁਰ ਤਿਨਾ ਮਿਲਾਇਆ, ਤਿਨਾ ਮਿਲਾਇਆ, ਤਿਨਾ ਮਿਲਾਇਆ,
ਤਿਨਾ ਮਿਲਾਇਆ,
ਤਿਨਾ ਮਿਲਾਇਆ, ਜਿਨ ਧੁਰੇ ਪਿਆ ਸੰਜੋਗ, ਤੈਸੋ ਹੀ ਮੈਂ, ਤੈਸੋ ਹੀ ਮੈਂ, ਤੈਸੋ ਹੀ ਮੈਂ ਡੀਠ। ਜੈਸਾ ਸਤਿਗੁਰ ਸੁਣੀਦਾ, ਸੁਣੀਦਾ, ਜੈਸਾ ਸਤਿਗੁਰ ਸੁਣੀਦਾ, ਸੁਣੀਦਾ, ਤੈਸੋ ਹੀ ਮੈਂ ਡੀਠ। ਤੈਸੋ ਹੀ ਮੈਂ ਡੀਠ। ਜੈਸਾ ਸਤਿਗੁਰ ਸੁਣੀਦਾ, ਸੁਣੀਦਾ, ਜੈਸਾ ਸਤਿਗੁਰ ਸੁਣੀਦਾ, ਸੁਣੀਦਾ। ਵਿਛੜਿਆ ਮੇਲੇ ਪ੍ਰਭੂ, ਹਰ ਦਰਗਹਿ ਕਾ ਵਸੀਠ। ਹਰ ਦਰਗਹਿ ਕਾ ਵਸੀਠ, ਤੈਸੋ ਹੀ ਮੈਂ, ਤੈਸੋ ਹੀ ਮੈਂ, ਤੈਸੋ ਹੀ ਮੈਂ ਡੀਠ। ਤੈਸੋ ਹੀ ਮੈਂ, ਤੈਸੋ ਹੀ ਮੈਂ, ਤੈਸੋ ਹੀ ਮੈਂ ਡੀਠ। ਜੈਸਾ ਸਤਿਗੁਰ ਸੁਣੀਦਾ, ਸੁਣੀਦਾ, ਜੈਸਾ ਸਤਿਗੁਰ ਸੁਣੀਦਾ, ਸੁਣੀਦਾ, ਜੈਸਾ ਸਤਿਗੁਰ ਸੁਣੀਦਾ, ਸੁਣੀਦਾ, ਸੁਣੀਦਾ।
ਜੈਸਾ ਸਤਿਗੁਰ ਸੁਣੀਦਾ, ਤੈਸੋ ਹੀ ਮੈਂ ਡੀਠ। ਮਨੁੱਖ ਉਦੋਂ ਨਿਰਾਸ਼ ਹੋ ਜਾਂਦਾ ਹੈ ਜਦੋਂ ਮਨੁੱਖ ਕਿਸੇ ਸ਼ਖਸੀਅਤ ਦੇ ਪ੍ਰਤੀ, ਕਿਸੇ ਮਹਾਨ ਹਸਤੀ ਦੇ ਪ੍ਰਤੀ ਬੜੀ ਉੱਚੀ ਸੋਚ ਰੱਖਦਾ ਹੈ ਤੇ ਪਰ ਜਦੋਂ ਉਸ ਸ਼ਖਸੀਅਤ ਨੂੰ ਮਿਲਦਾ ਹੈ ਉਹਦੇ ਵਿੱਚੋਂ ਉਹ ਗੁਣ ਨਜ਼ਰ ਨਹੀਂ ਆਉਂਦੇ। ਫਰੀਦ ਸਾਹਿਬ ਜੀ ਦਾ ਪਵਿੱਤਰ ਬਚਨ ਹੈ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆ। ਜਿਨ੍ਹਾਂ ਦੇ ਦਿਲਾਂ ਦੇ ਵਿੱਚ, ਜਿਨ੍ਹਾਂ ਦੇ ਮਨਾਂ ਦੇ ਵਿੱਚ ਅੰਦਰੋਂ ਸੱਚੀ ਪ੍ਰੀਤ ਹੈ, ਸੱਚੀ ਖਿੱਚ ਹੈ, ਸੱਚੀ ਅਟੈਚਮੈਂਟ ਹੈ, ਉਹੀ ਸੱਚੇ ਹੈ। ਪਰ ਜਿਨ੍ਹਾਂ ਦੇ ਮਨ ਵਿੱਚ ਕੁਛ ਹੋਰ ਹੈ, ਮੁਖ ਦੇ ਉੱਤੇ ਕੁਛ ਹੋਰ ਹੈ, ਉਹ ਗੁਰੂ ਦੀ ਨਜ਼ਰ ਦੇ ਵਿੱਚ ਕੱਚੇ ਨੇ। ਇਸ ਕਰਕੇ ਗੁਰਬਾਣੀ ਦੇ ਵਿੱਚ ਕੱਚੇ ਗੁਰੂ ਦੀ ਬਹੁਤੀ ਵਡਿਆਈ ਨਹੀਂ ਕੀਤੀ ਗਈ। ਕਾਚੇ ਗੁਰ ਤੇ ਮੁਕਤ ਨਾ ਹੋਆ। ਆਪਾਂ ਕੋਈ ਕੋਠੀ ਪਾਉਣੀ ਹੋਵੇ ਨਾ ਤੇ ਟੌਪ ਦਾ ਆਪਾਂ ਜਿਹੜਾ ਠੇਕੇਦਾਰ ਲੱਭਦੇ ਹਾਂ। ਕੱਪੜੇ ਖਰੀਦਣੇ ਹੋਣ ਤਾਂ ਸ਼ਹਿਰ ਦੀ ਸਭ ਤੋਂ ਟੌਪ ਦੀ ਦੁਕਾਨ ਲੱਭਦੇ ਹਾਂ। ਵਿਆਹ ਸ਼ਾਦੀ ਬੱਚਿਆਂ ਦਾ ਕਰਨਾ ਹੋਵੇ ਤਾਂ ਟੌਪ ਦਾ ਦਰਜੀ ਲੱਭਦੇ ਹਾਂ। ਪਰ ਜਦੋਂ ਆਉਂਦੀ ਗੱਲ ਰੂਹਾਨੀਅਤ ਦੀ, ਉਦੋਂ ਪਤਾ ਨਹੀਂ ਕੀ ਹੁੰਦਾ ਸਾਨੂੰ ਕਿ ਸੱਚੇ ਗੁਰੂ ਦੀ ਆਸ ਛੱਡ ਕੇ ਬੰਦੇ ਦੀ ਆਸ ਵਿੱਚ ਅਸੀਂ ਤੁਰ ਪੈਂਦੇ ਹਾਂ। ਸਤਿਗੁਰੂ ਜੀ ਦਾ ਪਵਿੱਤਰ ਬਚਨ ਹੈ, ਗੁਰੂ ਜਿਨ੍ਹਾਂ ਕਾ ਅੰਧਲਾ, ਸਿੱਖ ਵੀ ਅੰਧੇ ਕਰਮ ਕਰੇਨ। ਉਹ ਵੀ ਅੰਨ੍ਹਿਆਂ ਵਾਲੇ ਕੰਮ ਕਰਦੇ ਨੇ, ਜਿਨ੍ਹਾਂ ਦਾ ਗੁਰੂ ਹੈ ਉਹਨਾਂ ਦੇ ਸੇਵਕ ਵੀ ਫਿਰ ਉਸ ਤਰ੍ਹਾਂ ਦੇ ਕੰਮ ਕਰਨਗੇ। ਓਏ ਭਾਣੇ ਚੱਲਣ ਆਪਣੇ ਨਿਤ ਝੂਠੋ ਝੂਠ ਬੁਲੇਨ। ਉਹ ਐਸੇ ਅੰਧੇ ਗੁਰੂ ਦੇ ਸੇਵਕ ਜਿਹੜੇ ਨੇ ਆਪਣੇ ਮਨ ਦੇ ਮਗਰ ਚੱਲਦੇ ਆ, ਆਪਣੇ ਭਾਣੇ ਵਿੱਚ ਚੱਲਦੇ ਆ। ਤੇ ਬਾਣੀ ਕਹਿੰਦੀ, ਆਪਣੇ ਭਾਣੇ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ। ਕਹਿੰਦੇ ਉਹ ਸਾਡਾ ਸਿੱਖ ਹੈ, ਉਹੀ ਸਾਡਾ ਦੋਸਤ ਮਿੱਤਰ ਹੈ, ਉਹੀ ਸਾਡਾ ਰਿਸ਼ਤੇਦਾਰ ਸੰਬੰਧੀ ਹੈ, ਜਿਹੜਾ ਗੁਰੂ ਦੇ ਭਾਣੇ ਨੂੰ ਮੰਨਦਾ ਹੈ, ਰੱਬੀ ਰਜ਼ਾ ਦੇ ਵਿੱਚ ਜਿਉਂਦਾ ਹੈ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੇ। ਜਿਹੜਾ ਆਪਣੇ ਭਾਣੇ ਵਿੱਚ ਚੱਲਦਾ ਹੈ, ਆਪਣੀ ਮਨ ਦੀ ਮਰਜ਼ੀ ਦੇ ਅਨੁਸਾਰ ਚੱਲਦਾ ਹੈ, ਤਾਂ ਗੁਰੂ ਪਾਤਸ਼ਾਹ ਕਹਿੰਦੇ ਇਸੇ ਕਰਕੇ ਤਾਂ ਉਹਨੂੰ ਮਨਮੁਖ ਕਿਹਾ ਜਾਂਦਾ ਹੈ, ਮੂਰਖ ਕਿਹਾ ਜਾਂਦਾ ਹੈ, ਮੁਗਧ ਕਿਹਾ ਜਾਂਦਾ। ਬੜੇ ਤਖੱਲਸ ਦਿੱਤੇ ਨੇ, ਬੜੇ ਵਿਸ਼ੇਸ਼ਣ ਲਾਏ ਨੇ। ਅੱਜ ਦੇ ਪਾਵਨ ਬਚਨ ਜੋ ਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਉਚਾਰਨ ਕੀਤੇ ਹੋਏ ਨੇ, ਕਹਿੰਦੇ ਵੀ ਘਬਰਾਉਣ ਦੀ ਲੋੜ ਨਹੀਂ। ਅਸੀਂ ਉਸ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪੱਲੂ ਫੜਿਆ ਕਿ ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫੇਰ ਗਰਭਾਸ ਨਾ ਪਰਿਆ ਜੀ। ਤੇ ਜਿਨ੍ਹਾਂ ਨੇ ਦਰਸ਼ਨ ਕੀਤੇ ਉਹਨਾਂ ਨੇ ਤਾਂ ਤਰਨਾ ਹੀ ਸੀਗਾ। ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਸੁਣਿਆ, ਉਹਨਾਂ ਦੀ ਮਹਿਮਾ ਸੁਣੀ, ਭਾਵ ਉਹਨਾਂ ਦੀ ਬਾਣੀ ਸੁਣੀ, ਉਹਨਾਂ ਦਾ ਵੀ ਉਧਾਰ ਹੋਇਆ। ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਪਮਾ ਕਰਦੇ ਨੇ, ਕਹਿੰਦੇ ਨੇ ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ। ਕਹਿੰਦੇ ਜਿੱਦਾਂ ਮੈਂ ਸੁਣਿਆ ਸੀ ਨਾ, ਉਵੇਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਉਪਮਾ ਜਿਹੜੀ ਹੈ ਉਸੇ ਤਰ੍ਹਾਂ ਹੀ ਹੋ ਰਹੀ ਹੈ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੁਨੀਆ ਨੂੰ ਤਾਰਦੇ ਰਹੇ ਨੇ। ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਇਹ ਵਿਛੜੇ ਹੋਏ ਪਰਮੇਸ਼ਰ ਦੇ ਨਾਲ ਮਿਲਾਉਣ ਦੀ ਸ਼ਕਤੀ ਰੱਖਦਾ ਮੇਰਾ ਬਾਬਾ ਨਾਨਕ। ਦਰਗਾਹ ਦਾ ਵਕੀਲ ਹੈ ਜੀ, ਬਸੀਠ ਕਹਿੰਦੇ ਨੇ ਵਕੀਲ ਨੂੰ। ਦਰਗਾਹ ਦੇ ਵਿੱਚ ਆਪਣੀ ਜਿਹੜੀਆਂ ਭਾਵਨਾਵਾਂ, ਆਪਣੇ ਜਿਹੜੇ ਬਿਆਨ ਹੈ, ਉਹ ਕਲਮਬੰਦ ਜਿੱਦਾਂ ਹੁੰਦੇ ਨਾ ਅਦਾਲਤਾਂ ਵਿੱਚ, ਐਵੇਂ ਆਪਣੇ ਦਰਗਾਹ ਦੇ ਵਿੱਚ ਆਪਣੀ ਗਰੰਟੀ ਦਿੰਦਾ, ਗਵਾਹੀ ਦਿੰਦਾ ਬਾਬਾ ਨਾਨਕ, ਜੇ ਬਾਬੇ ਨਾਨਕ ਦੀ ਆਪਾਂ ਮੰਨਾਂਗੇ। ਨੇ ਫਿਰ ਉਹ ਮੰਨਣਾ ਕੀ ਹੈ? ਹਰਨਾਮੋ ਮੰਤਰ ਦ੍ਰਿੜਾਇਂਦਾ ਕੱਟੇ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ ਧੁਰੇ ਪਿਆ ਸੰਜੋਗ। ਇਹ ਬਾਬੇ ਨਾਨਕ ਦੀ ਕਰਾਮਾਤ ਹੈ ਜੀ, ਸਾਨੂੰ ਹਰੀ ਦੇ ਨਾਮ ਨਾਲ ਜੋੜਦਾ ਹੈ ਤੇ ਜਿਹਦੇ ਨਾਲ ਆਪਣੀ ਹਉਮੈ ਨਾਸ਼ ਹੁੰਦੀ ਹੈ, ਕਿਉਂਕਿ ਵੱਡੀ ਚੀਜ਼ ਹਉਮੈ ਹੈ ਬੰਦੇ ਦੀ। ਹਰਨਾਮੋ ਮੰਤਰ ਦ੍ਰਿੜਾਇਂਦਾ, ਦ੍ਰਿੜ ਕਰਾਉਂਦਾ ਸਾਨੂੰ। ਆਪਣਾ ਨਾਂ ਨਹੀਂ ਜਪਾਇਆ ਬਾਬੇ ਨਾਨਕ ਨੇ, ਨਾ ਆਪਣਾ ਐਡਰੈਸ ਦਿੱਤਾ ਬਾਣੀ ਦੇ ਵਿੱਚ, ਨਾ ਆਪਣੇ ਭੈਣ ਭਰਾਵਾਂ ਦਾ ਜ਼ਿਕਰ ਕੀਤਾ ਆਪਣੀ ਬਾਣੀ 'ਚ। ਜਿੰਨਾ ਵੀ ਜ਼ਿਕਰ ਕੀਤਾ ਅਕਾਲ ਪੁਰਖ ਦਾ ਕੀਤਾ ਹੈ। ਕੱਟੇ ਹਉਮੈ ਰੋਗ, ਹਉਮੈ ਦਾ ਰੋਗ ਕੱਟਣ ਦੇ ਲਈ ਹਮੇਸ਼ਾ ਗੁਰੂ ਸਾਡਾ ਤਤਪਰ ਰਹਿੰਦਾ ਹੈ। ਨਾਨਕ ਸਤਿਗੁਰ ਤਿਨਾ ਮਿਲਾਇਆ, ਤੇ ਜਿਨ੍ਹਾਂ ਨੂੰ ਇਹ ਪਰਮੇਸ਼ਰ ਮਿਲਿਆ ਹੈ, ਉਹਨਾਂ ਦੇ ਧੁਰ ਦੇ ਸੰਜੋਗ ਖੁੱਲ੍ਹ ਗਏ, ਸਮਝ ਲਓ। ਪਾਤਸ਼ਾਹ ਨੇ ਅੱਜ ਦੇ ਸ਼ਬਦ ਵਿੱਚ ਰਹਿਮਤ ਕੀਤੀ ਹੈ ਜੀ।
ਜੈਸਾ ਸਤਿਗੁਰ ਸੁਣੀਦਾ, ਸੁਣੀਦਾ, ਤੈਸੋ ਹੀ ਮੈਂ ਡੀਠ। ਤੈਸੋ ਹੀ ਮੈਂ, ਤੈਸੋ ਹੀ ਮੈਂ, ਤੈਸੋ ਹੀ ਮੈਂ ਡੀਠ। ਜੈਸਾ ਸਤਿਗੁਰ ਸੁਣੀਦਾ, ਸੁਣੀਦਾ, ਸੁਣੀਦਾ।